ਫਾਜ਼ਿਲਕਾ ਦੇ ਸਰਹੱਦੀ ਪਿੰਡ ਤੇਜਾ ਰੋਹਿਲਾ ਦੇ ਨਜ਼ਦੀਕ ਢਾਣੀ ਫੌਜਾ ਸਿੰਘ ਅਤੇ ਆਸ-ਪਾਸ ਰਹਿੰਦੇ ਲੋਕਾਂ ਨੇ ਉਹਨਾਂ ਤੱਕ ਪੂਰਾ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਮੰਗ ਕੀਤੀ ਹੈ। ਨਾਲ ਹੀ ਉਹਨਾਂ ਨੇ ਵੱਖ-ਵੱਖ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਸਮਾਜ ਸੇਵੀਆਂ ਦਾ ਧੰਨਵਾਦ ਵੀ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੇ ਸਮਾਜ ਸੇਵੀ ਬਾਕੀ ਲੋੜਵੰਦ ਲੋਕਾਂ ਤੱਕ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਪਹੁੰਚਾਉਣ ਦੇ ਨਾਲ-ਨਾਲ ਉਹਨਾਂ ਤੱਕ ਵੀ ਪੂਰਾ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਪਹੁੰਚਾਉਣ।
ਦਿੱਕਤ ਸਾਰੇ ਆ ਰਹੀ ਹੈ ਵੀ ਕੋਈ ਟਰਾਲੀ ਮੰਨ ਲੈ ਤੂੰ ਆਂਦੀ ਨਾ, ਉਹਨੂੰ ਹੱਥ ਵੀ ਕਰੋ ਚਾ ਤੇ ਨਾ ਠਲਦੀ ਵੀ ਨਹੀਂ ਅੱਗੋਂ। ਪਿਆ ਢਾਣੀਆਂ 'ਚ ਪਿੰਡ ਮੰਨ ਲੈ ਚੱਲ ਰਾਸ਼ਨ ਅੱਗੇ ਜਾਂਦਾ ਰਿਹਾ ਬੇੜੀਆਂ ਵਿੱਚ, ਆਹ ਪਿੰਡਾਂ 'ਚ ਪਾਣੀ ਵੀ ਹੈ, ਚੱਲ ਮੰਨ ਲੈ ਇੱਥੇ ਨਹੀਂ ਅਪੜਿਆ ਨਾਂਦਾ ਸਹੀ ਤਾਂ ਉਹਦੇ ਮਤਲਬ ਇਹ ਹੈਗਾ ਵੀ ਚੱਲ ਢਾਣੀ ਤੇ ਲੱਗੋ, ਵਿਚਕਰਾ ਨਾ ਕਰੋ। ਉਹ ਜਿਹੜੇ ਪਿੰਡ ਦੇ ਬੰਦੇ ਉੱਤੇ ਟਰਾਲੀ ਤੇ ਬਵਣਗੇ, ਉਹ ਨਾ ਦੇ ਉਹਦੇ ਆਦੇ ਘਰਾਂ ਵਿਹੜੇ ਪਾਸੇ ਲੈ ਜਾਣਗੇ। ਵੀ ਚਲੋ ਤੁਸੀਂ ਵੀ ਸਹਾਇਤਾ ਕਰਨੀ ਹੈ, ਤੁਹਾਡੇ ਇੱਥੇ ਹੁਣ ਕੋਈ ਗਲ ਪੈਂਦੇ ਪਏ ਨੇ। ਦੱਸੋ ਜੀ, ਅੱਗੋਂ ਹੱਥ ਕਰੋ, ਟਰੈਕਟਰ ਨਹੀਂ ਠੱਲਣੇ। ਵੀ ਜਿੱਥੋਂ ਤੁਸੀਂ ਪਤਾ ਵੀ ਸ਼ੁਰੂ ਹੈਗਾ ਉੱਥੋਂ ਦਿਓ ਕੋਈ ਮਾੜਾ ਮੋਟਾ, ਚੱਲ ਗਰੀਬ ਗਰਾਬੇ ਨੂੰ ਸਾਰਾ ਤੁਸੀਂ ਰਾਸ਼ਨ ਦਿੰਦੇ ਜਾਓ, ਉਸ ਤੋਂ ਬਾਅਦ ਤੁਸੀਂ ਪਿੰਡ ਜਾਓ। ਤੇ ਨਹੀਂ ਮਿਲਿਆ ਜੀ।
ਤੁਹਾਨੂੰ ਕੋਈ ਰਾਸ਼ਨ ਨਹੀਂ ਮਿਲਿਆ ਹੁਣ?
ਆ ਵੇਖੋ ਢਾਣੀਆਂ ਚ ਵਿਚਾਰੇ ਸਾਰਾ ਪਾਣੀ ਹੈਗਾ ਸੀ, ਇਹ ਤਾਂ ਬਾਹਰ ਗਏ ਰਹੇ ਉਧਰ, ਵਾਹ ਹੁਣ ਆਏ ਤੇ ਅੱਗੋਂ ਕੋਈ ਟਰਾਲੀ ਦੇ ਖਲੋਵੀ ਦੇ ਲੈ ਜਾਂਦੇ ਨੇ। ਤੇ ਹੁਣ ਵਿਚਾਰੇ ਸੁੱਕੇ ਨੇ, ਨਹੀਂ ਜਿੱਥੇ ਟਰਾਲੀਆਂ ਹੁਣ ਆਪਣੇ ਨੂੰ ਉਹਨਾਂ ਨੂੰ ਲੈਣ ਦਿਓ। ਕੋਈ ਸਿਦਕ ਕਰੋ, ਕੋਈ ਰੱਬ ਤੋਂ ਡਰੋ, ਉਸ ਵਾਹਿਗੁਰੂ ਤੋਂ। ਕੋਈ ਸੋ- ਆਪਾਂ ਰਾਸ਼ਨ ਹੀ ਖਾਣਾ ਹੈ। ਕੋਈ ਸਰਕਾਰ ਕੋਲ ਮੰਗੋ ਵੀ ਸਾਨੂੰ ਕੋਈ ਥਾਂ ਦੇਵੇ, ਮਾਲਕਾ ਪਾਣੀ ਬੰਦ ਕਰ। ਵੀ ਪਤਾ ਨਹੀਂ ਇਹ ਖਰੇ ਕੀ ਹਾਲ ਬਣਨਾ ਹੈ ਕਿ ਸਦਾ ਐਵੇਂ ਚੱਲਣਾ ਰਹਿਣਾ ਹੈ। ਇਸ ਮੇ ਲੋਕਾਂ ਦਾ ਨਹੀਂ ਧਿਆਨ ਆਏ, ਰਾਸ਼ਨ ਮਗਰ ਭੱਜ ਪਿਆ ਕਮਲਿਆ ਚਵਲਿਆ। ਤਾਂ ਵੀ ਕੋਈ ਪੰਜਾਬ ਦੀ ਬੇਇੱਜ਼ਤੀ ਤੋਂ ਡਰੋ, ਵੀ ਮਗਰ ਨਾ ਭੱਜੋ, ਆਦਾ ਸਾਹਿਬ ਜੇ ਕੋਈ ਸ਼ੈ ਮਿਲਦੀ ਲੈ ਲਓ। ਜੋ ਲੋਕ ਪਵਨਗੇ ਕੋਈ ਚਾਰਾ ਵੰਡਾ ਨਾ ਸੀ ਉਹਦੇ ਗਾਲ ਮਗਰ ਐ ਜੇ ਮੇਲਾ ਹੀ ਲੱਗਿਆ ਪਿਆ ਕਿ ਦੁਨੀਆ ਦਾ ਮੈਂ ਬੇਸਿਦਕੀ ਹੱਦ ਗਿਆ- ਲੈ ਗਿਆ। ਪਾਣੀ ਤੇ ਕੀ ਆਣਾ, ਲੋਕਾਂ ਨੂੰ ਸਿਦਕ ਹੀ ਨਹੀਂ ਰਹਿ ਗਿਆ।
ਸਬਰ ਨਹੀਂ ਰਿਹਾ ਲੋਕਾਂ 'ਚ।
ਸਬਰ ਨਹੀਂ ਲੋਕਾਂ ਦਾ ਰਿਹਾ ਜੀ, ਕੋਈ ਸਬਰ ਨਹੀਂ। ਜਿੱਥੋਂ ਵਿਚਾਰੇ ਦੁਨੀਆ ਲੋਕ ਆ ਰਹੇ ਨੇ, ਉਹਨਾਂ ਨੂੰ ਕੋਈ ਘੁੱਟ ਪਾਣੀ ਦਾ ਪੁੱਛੋ ਕਰੋ, ਕੋਈ ਰਾਸ਼ਨ ਲਓ ਜੀ। ਬੇਜਿੰਦੇ ਹੱਥੇ ਆ ਗਿਆ ਉਹ ਹੀ ਬੇਈਮਾਨ ਹੋਈ ਜਾਂਦਾ। ਤੇ ਅੱਗੇ ਆਪਾਂ ਇੰਨੇ ਸਾਲ ਉਹ ਪਰਮਾਤਮਾ ਪਾਣੀ ਹਟੇ, ਅੱਗੇ ਆਪਾਂ ਰਾਸ਼ਨ ਖਾਂਦੇ। ਮ, ਵੀ ਵੱਡੀਆਂ ਮੰਗਾਂ ਰੱਖੋ ਵੀ ਸਰਕਾਰ ਸਾਨੂੰ ਪੰਜ ਪੰਜ ਮਰਲੇ ਥਾਂ ਦੇਵੇ ਬਾਹਰ ਪਿਆ ਇੱਕ ਤੋਂ ਮੰਨ ਲੈ ਕੋਈ ਸਾਡੇ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ। ਜਿਵੇਂ ਮੰਨ ਲਿਆ ਸਰ ਸਾਲੇ ਪਾਣੀ ਆਂਦਾ ਹੈ ਜੀ। ਇਹ ਜੀ ਆਪਣੇ ਲੋਕਾਂ ਮੇ ਕੋਈ ਧਿਆਨ ਨਹੀਂ ਹੈਗਾ, ਸਿਰਫ ਆਏ ਰਾਸ਼ਨ ਆਏ ਰਾਸ਼ਨ ਲੋਕ ਰੱਖ ਰੱਖ ਤੇ ਸਭ ਲੋਕਾਂ ਦਾ ਖਰਾਬ ਹੀ ਹੋਣਾ ਹੈ। ਕੀ ਬਿਸਕੁਟ ਨੇ ਜੋ ਕੁਛ ਹੀ ਹੈ, ਕਿਸੇ ਹੋਰ ਮੰਨ ਲੈ ਮੁੱਖ ਪੈ ਜਾਵੇ ਕਿੰਨਾ ਹੈਗਾ ਹੈ। ਬੜੇ ਰਹਿੰਦੇ ਨੇ ਜੀ, ਜਿੰਨਾ ਕੋਲ ਨਹੀਂ ਅਪੜਾ ਤੁਸੀਂ ਉਹਨਾਂ ਕੋਲ ਪੜਾਓ। ਮੰਨ ਲਓ ਜਿੰਨੇ ਵਿਚਾਰੇ ਕੋਲ ਨਹੀਂ, ਕਿਸੇ ਕੋਲ ਇੱਕ ਮੁੱਠ ਵੀ ਨਹੀਂ ਅਪੜੀ ਤੇ ਉੱਥੇ ਨਹੀਂ ਜਾ ਰਿਹਾ ਉਹਨਾਂ ਤੇ ਡਾ-
ਹੂੰ। ਹੂੰ। ਬਾਕੀ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਜਿਹੜੇ ਰਾਸ਼ਨ ਲੈ ਕੇ ਆ ਰਹੇ ਨੇ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀਰੇ, ਜਿੱਥੋਂ ਢਾਣੀਆਂ ਤੋਂ ਲੱਗੋ, ਆਦਾ ਵੇਖੋ ਸੋਚੋ, ਕਿਸੇ ਪਿੰਡ ਵਾਲੇ ਦੇ ਮਗਰ ਨਾ ਲੱਗੋ। ਜੇ ਕੋਈ ਦੋ ਪਿੰਡ ਵਾਲੇ ਮ- ਬਹਿ ਗਏ ਨਾਲ ਉਹਦੇ ਆਖੇ ਲੱਗਦੇ ਤੁਸੀਂ ਪਿੰਡਾਂ ਵਿੱਚ ਵੜ ਕੇ ਨਹੀਂ ਉਹਦੇ ਨਾ ਜਾਓ। ਤੁਸੀਂ ਆਪਦੀ ਮਰਜ਼ੀ ਕਰੋ, ਆਦਾ ਮੁੱਢੂ ਲੱਗੋ, ਵੇਖੋ ਜਾਇਜ਼ਾ ਲੈ ਕੇ ਮਿੰਟ ਤੁਸੀਂ ਘਰ ਘਰ ਜਾਓ। ਜੇ ਕੋਈ ਤੁਹਾਡੀ ਇਹ ਸੇਵਾ ਲੱਗਣੀ ਨੇ, ਇਹ ਸੇਵਾ ਤੁਹਾਡੀ ਨਹੀਂ ਲੱਗਣੀ ਵੀ ਅਸੀਂ ਦੋ ਜਣੇ ਗਏ ਤੇ ਹੁਣ ਤੂੰ ਮੈਂ ਮੈਂ ਤੇਰਾ ਯਾਰ ਦੋਸਤ ਹਾਂ। ਕਿੰਨੇ ਦੇ ਜਾਨ ਪਛਾਣ ਵਿੱਚ ਬੰਦੇ ਹੈਗੇ ਨੇ, ਉਹ ਉਹਦੇ ਨਾਲ ਉਹਦੇ ਨਾਲ ਜਾਣ ਪਛਾਣ ਹੋ ਗਈ, ਉਹ ਟਰਾਲੀ ਤੇ ਚੜਾ ਜੀ ਪਿੰਡਾਂ ਨੂੰ ਲੈ ਗਿਆ। ਇਸ ਤਰ੍ਹਾਂ ਵੀਰੇ ਨਾ ਕਰੋ, ਨਾ ਤੁਹਾਡੀ ਸੇਵਾ ਅੱਜ ਲੱਗਣੀ ਨਕਲ। ਤੁਸੀਂ ਸ਼ੁਰੂ ਤੋਂ ਆਓ, ਜਿੱਥੋਂ ਢਾਣੀਆਂ ਡੁੱਬੀਆਂ ਨੇ ਉਹਨਾਂ ਤੁਸੀਂ ਆਦੇ ਹੱਥੀਂ ਦਿਓ, ਉਹ ਤੁਹਾਡੀ ਸੇਵਾ ਨੂੰ ਤੁਹਾਨੂੰ ਫਲ ਮਿਲਣਾ ਨੇ।
ਜੋ ਵੀ ਕੋਈ ਰਾਸ਼ਨ ਪਾਣੀ ਆਂਦਾ ਹੈ, ਬੇੜੀਆਂ ਤੇ ਆਂਦਾ ਹੈ ਤਾਂ ਉਹ ਪਿੰਡ ਮਣੇ ਆ ਜਾਂਦਾ ਹੈ, ਤੇ ਜੋ ਉਦੋਂ ਆਂਦਾ ਹੈ ਤੇ ਉਹ ਪਿਛਲੇ ਪਿੰਡਾਂ ਵਾਲੇ ਲੈ ਜਾਂਦੇ। ਨਾ ਇੱਥੇ ਸਾਨੂੰ ਤੂੜੀ, ਨਾ ਕੋਈ ਪੱਠਾ, ਨਾ ਕੋਈ ਸਾਨੂੰ ਰਾਸ਼ਨ। ਢਾਣੀਆਂ ਤੇ ਕੋਈ ਟਰਾਲੀ ਨਹੀਂ ਰੁਕਦੀ, ਕੋਈ ਕੁਛ ਨਹੀਂ ਹੁੰਦਾ।
ਕੋਈ ਰਾਸ਼ਨ ਨਹੀਂ ਮਿਲਿਆ ਹੁਣ ਤੱਕ?
ਬਸ ਸਾਨੂੰ ਇੱਕ ਸੋਨਾ ਨੇ ਜਿਹੜਾ ਦਿੱਤਾ ਉਹੀ ਕਾਟਾਂ ਤੇ ਜਿਹੜਾ ਮਿਲਦਾ ਮਿਲਦਾ, ਬਾਕੀ ਦੇ ਜਿਹੜੇ ਸੈਂਤ ਵਾਲੇ ਆਂਦੇ ਨੇ, ਉਹ ਕੋਈ ਟਰਾਲੀ ਨਹੀਂ ਰੁਕਣ ਦਿੰਦੇ। ਤੂੰ ਆ ਰਹੀ ਹੈ ਉਹ ਬੇੜੀਆਂ ਵਾਲਾ, ਉਹ ਕਈ ਵਾਰ ਮਿਲਦਾ ਕਨਾਂ ਨੂੰ, ਕਈਆਂ ਨੂੰ ਨਹੀਂ ਮਿਲਦਾ। ਟਰਾਲੀਆਂ ਕੱਲ੍ਹ ਦੇ ਇਸ ਰੋਡ ਤੋਂ ਲੰਘਣ ਲੱਗੀਆਂ ਨੂੰ। ਪਿੰਡ ਸੈਂਤ ਵਾਲੇ ਆਂਦੇ ਨੂੰ ਪਿੰਡ ਵਿੱਚ ਜਾ ਕੇ ਨਿੰਦਾ ਤੇ ਢਾਣੀਆਂ ਤੇ ਕੋਈ ਚੀਜ਼ ਨਹੀਂ ਦੇ ਕੇ ਜਾਂਦੇ। ਪਿੰਡ ਵਾਲਿਆਂ ਦੇ ਨੂੰ ਆ ਜਾਓ ਉੱਥੇ ਗੁਰਦੁਆਰੇ, ਅਸੀਂ ਨਹੀਂ ਜਾਈਦਾ, ਉੱਥੇ ਰਾਂਦ ਪੈਂਦੀ ਅੱਗੂਆਂ ਦੇ ਨਾਲ ਦੇ ਤੁਸੀਂ ਢਾਣੀਆਂ ਤੇ ਚੱਲੋ। ਜਦੋਂ ਢਾਣੀਆਂ ਤੇ ਆਨੇ ਉਦੋਂ ਟਰਾਲੇ ਹੀ ਵੇਲੇ ਪਿੰਡ 'ਚ ਹੋ ਜਾਂਦੇ ਨੇ, ਫਿਰ ਅਸੀਂ ਕੀ ਇੱਥੇ ਅਸੀਂ ਤਾਂ ਮੰਗ ਕਰਨਾ ਚਾਹੁੰਦੇ ਵੀ ਇਥੋਂ ਢਾਣੀ ਲਓ ਲੱਗਣ ਤੇ ਪਿੰਡ ਦੀ ਚੀਜ਼ ਵਰਤੀਂਦੀ ਜਾਵੇ। ਇੱਕ ਤਾਂ ਸਾਡੀ ਇਹ ਮੰਗ ਹੈ, ਇੱਕ ਸਾਡੇ ਕੋਲ ਤੂੜੀ ਪੱਠਾ ਨਹੀਂ ਹੈਗਾ, ਸਾਡੇ ਕੋਲ ਰਾਸ਼ਨ ਸਾਰੀ ਘਰ ਦੀ ਤਮਾਸ਼ਾ ਹੁੰਦੀ ਹੈ, ਤੈਨੂੰ ਪਤਾ ਹੀ ਹੈ ਰਾਸ਼ਨ ਦੀ ਤੇ ਸਾਨੂੰ ਚਾਰੇ ਦੀ ਹੈ। ਸਾਡੇ ਕੋਲ ਤੂੜੀ ਜਮਾ ਨਹੀਂ ਰਹਿ ਗਿਆ, ਉਹ ਸਾਡਾ ਖੇਤ ਕੋਲ ਸਾਰੀ ਲੁੜ ਗਈ ਹੈ।